ਅੱਜ ਹੀ ਖੜੇ ਹਾਂ ਸਿੱਧੂ ਹਸਤਾਲ ਰੋਡ ਦੇ ਉੱਪਰ ਜਿਸ ਤਰ੍ਹਾਂ ਕਿ ਇਸ ਰੋਡ ਨੂੰ ਲੰਬੇ ਸਮੇਂ ਦੀ ਲੋਕਾਂ ਦੀ ਡਿਮਾਂਡ ਸੀ ਕਿ ਇਸ ਰੋਡ ਨੂੰ ਬਣਾਇਆ ਜਾਵੇ ਕਿਉਂਕਿ ਇਹ ਰੋਡ ਫਟ ਦਿੱਤਾ ਗਿਆ ਸੀ ਇਸ ਵਿੱਚ ਸੀਵਰੇਜ ਟ੍ਰੀਟਮੈਂਟ ਪਲਾਂਟ ਜੋ ਕਿ ਅਢਾਈਚਾ ਰੋਡ ਤੇ ਬਣਿਆ ਹੋਇਆ ਉੱਥੋਂ ਪਾਈਪਾਂ ਪਾਈਆਂ ਗਈਆਂ ਸੀ ਤੇ ਹੁਣ ਆਖਰ ਲੰਬੀ ਜਦੋਂ ਚਾਹਤ ਦੇ ਬਾਅਦ ਬਹੁਤ ਸਾਰੀਆਂ ਵੀਡੀਓ ਇਸ ਉੱਪਰ ਪੈ ਚੁੱਕੀਆਂ ਨੇ ਹੁਣ ਇਹ ਰੋਡ ਬਣਾਇਆ ਜਾ ਰਿਹਾ ਹੈ ਇਹ ਪਿੱਛੇ ਦੇਖਦਿਆਂ ਰੋਡ ਪਾਇਆ ਜਾ ਰਿਹਾ ਹੈ ਤੇ ਇੱਕ ਪੰਜਾਬੀ ਦੀ ਕਹਾਵਤ ਹੈ ਨੱਕ ਨਾ ਲਾ ਕੇ ਮੂੰਹ ਨਾ ਲਾਉਣੀ ਇਹ ਉਸੇ ਤਰ੍ਹਾਂ ਕੰਮ ਚੱਲ ਰਿਹਾ ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਇਹ ਰੋਡ ਬਣ ਕੇ ਤਿਆਰ ਹੋ ਜਾਊਗਾ ਇਸ ਉੱਪਰ ਇੰਟਰਲੌਕ ਪੱਟਾਂ ਲੱਗ ਜਾਣਗੀਆਂ ਪਰੰਤੂ ਜੋ ਇਸ ਜੀ ਜੋ ਮੇਨ ਸਮੱਸਿਆ ਉਹ ਟੈਲਾ ਨਹੀਂ ਸਨ ਇਸ ਉੱਪਰ ਖੜਨ ਵਾਲਾ ਪਾਣੀ ਸੀ ਕਿਉਂਕਿ ਉਸ ਪਾਣੀ ਦੀ ਨਿਕਾਸੀ ਕਿਸੇ ਪਾਸੇ ਨਹੀਂ ਹੋ ਰਹੀ ਸੀ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਥੋੜਾ ਕੈਮਰਾ ਘੁਮਾ ਕੇ ਦਿਖਾਵੇ ਕਿ ਉਹ ਸਾਹਮਣੇ ਦੁਕਾਨਾਂ ਨੇ ਇਹਨਾਂ ਦੇ ਅੱਗੇ ਇੱਕ ਇਹਨਾਂ ਦੇ ਅੱਗੇ ਇੱਕ ਆ ਨਾਲਾ ਬਣਿਆ ਹੋਇਆ ਹੈ ਇਹ ਨਾਲਾ ਬਿਲਕੁਲ ਬੰਦ ਹੋ ਚੁੱਕਿਆ ਇੱਥੋਂ ਨਾਲਾ ਖੁੱਲਾ ਹੈ ਇੱਥੋਂ ਇੱਥੋਂ ਨਾਲਾ ਖੁੱਲਾ ਹੈ ਇਹ ਨਾਲਾ ਜੋ ਨਾਲ ਲੱਗਦੇ ਮਹੱਲੇ ਨੇ ਉਹ ਮਹੱਲਿਆਂ ਦਾ ਪਾਣੀ ਇਸ ਨਾਲੇ ਰਹੀਂ ਜਾ ਕੇ ਅੱਗੇ ਡਰੇਨ ਵਿੱਚ ਜਾਂਦਾ ਹੈ ਬਰਸਾਤੀ ਪਾਣੀ ਦੇ ਵਿੱਚ ਜਾਂਦਾ ਹੈ ਤੇ ਅੱਗੇ ਜਾ ਕੇ ਲੋਕਾਂ ਨੇ ਦਿੱਤਾ ਲਾ ਕੇ ਇਸ ਨਾਲੇ ਨੂੰ ਬੰਦ ਕਰ ਦਿੱਤਾ ਜਿਸ ਕਰਕੇ ਜੋ ਪਿੱਛੇ ਮਹੱਲੇ ਨੇ ਉਹ ਮਹੱਲਿਆਂ ਦੇ ਵਿੱਚ ਪਾਣੀ ਖੜ ਜਾਂਦਾ ਲੋਕਾਂ ਨੂੰ ਲੋਕਾਂ ਦੀਆਂ ਜੋ ਗਲੀਆਂ ਨੇ ਉਹ ਪਾਣੀ ਨਾਲ ਭਰ ਜਾਂਦੀਆਂ ਨੇ ਜੋ ਸਕੂਲੀ ਬੱਚੇ ਨੇ ਉਹਨਾਂ ਨੂੰ ਲੰਘਣ ਵਿੱਚ ਭਾਰੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਤੇ ਅਗਰ ਇਹ ਨਾਲਾ ਉਹ ਨਾਲ ਦੀ ਨਾਲ ਇਹ ਨਾਲਾ ਫੁੱਟ ਕੇ ਇਥੋਂ ਇਸ ਦੀ ਸਪਾਈ ਕਰਾ ਦਿੱਤੀ ਜਾਂਦੀ ਤਾਂ ਬਹੁਤ ਵਧੀਆ ਇੱਕ ਸੁਲਾਗਾ ਜੋ ਕੰਮ ਕਿਹਾ ਜਾ ਸਕਦਾ ਸੀ ਪਰੰਤੂ ਨਗਰ ਕੌਂਸਲ ਦੇ ਅਧਿਕਾਰੀ ਲਕੀਰ ਦੇ ਫਕੀਰ ਹੁੰਦੇ ਨੇ ਉਹਨਾਂ ਨੇ ਸਿਰਫ ਇੱਥੇ ਟੈਲਾ ਲਾ ਕੇ ਆਪਣੀ ਬਹੁ ਬਹੁ ਟਕਣੀ ਹੈ ਦੂਸਰੇ ਪਾਸੇ ਜੋ ਅਸਲ ਸਮੱਸਿਆ ਅਸਲ ਸਮੱਸਿਆ ਇਹ ਹੈ ਕਿ ਇਹ ਨਾਲੇ ਦੀ ਸਪਾਈ ਹੋਣੀ ਜ਼ਰੂਰੀ ਹੈ ਜੋ ਕਿ ਨਹੀਂ ਕੀਤੀ ਗਈ ਅੱਗੇ ਜਾ ਕੇ ਮੈਂ ਤੁਹਾਨੂੰ ਦਿਖਾਉਣਾ ਤੁਸੀਂ ਦੇਖ ਵੀ ਸਕਦੇ ਹੋ ਸਕਰੀਨ ਦੇ ਉੱਪਰ ਕਿ ਇਹ ਨਾਲਾ ਬਿਲਕੁਲ ਬੰਦ ਕੀਤਾ ਹੋਇਆ ਹੈ ਅੱਗੇ ਜਾ ਕੇ ਦੋ ਤਿੰਨ ਦੁਕਾਨਾਂ ਨੇ ਅਗੇ ਉਹਨਾਂ ਨੇ ਵੱਡੇ ਵੱਡੇ ਥੜੇ ਬਣਾਏ ਹੋਏ ਨੇ ਠੇਕੇ ਦੇ ਕੋਲ ਜਾ ਕੇ ਅੱਗੇ ਅੱਗੇ ਠੇਕਾ ਜੋ ਬਿਆਨ ਸਿੰਘ ਚੌਂਕ ਕੋਲੇ ਉਹਨਾਂ ਨੇ ਪੱਕੀਆਂ ਥੇੜੀਆਂ ਬਣਾ ਲੀਆਂ ਉਸ ਥੱਲੇ ਗਾਰ ਜਮਾ ਹੋ ਚੁੱਕੀ ਹੈ ਬਿਲਕੁਲ ਨਾਲਾ ਬੰਦ ਕੀਤਾ ਹੋਇਆ ਹੈ ਇਹ ਨਗਰ ਕੌਂਸਲ ਦੇ ਅਧਿਕਾਰੀ ਨੇ ਪਤਾ ਨਹੀਂ ਇਹਨਾਂ ਨੂੰ ਕੀ ਚਿੱਟਾ ਮੋਤੀ ਆਤਰਾ ਹੋਇਆ ਕੀ ਅੰਧਰਾਤਾ ਹੋਇਆ ਹੈ ਕਿ ਇਹਨਾਂ ਨੂੰ ਉਹ ਦਿਖਾਈ ਨਹੀਂ ਦਿੰਦਾ ਕਿ ਕਿ ਉਹ ਨਾਲਾ ਉਹਨਾਂ ਲੋਕਾਂ ਨੇ ਬੰਦ ਕੀਤਾ ਐਡੇ-ਐਡੇ ਛੜੇ ਫੜਾਏ ਹੋਏ ਨੇ ਤੇ ਉਹਨਾਂ ਦੇ ਨਾਲ ਕਿਉਂਕਿ ਇਹ ਉਹ ਲੋਕ ਉਹਨਾਂ ਦਾ ਵੋਟ ਬੈਂਕ ਹੋ ਸਕਦੇ ਨੇ। ਪਰੰਤੂ ਜੋ ਇਸ ਮਹੱਲਿਆਂ ਵਿੱਚ ਲੋਕ ਰਹਿੰਦੇ ਨੇ ਉਹ ਵੀ ਤਾਂ ਉਹਨਾਂ ਦਾ ਵੋਟ ਬੈਂਕ ਨੇ ਕਿ ਉਹਨਾਂ ਦੀ ਜੋ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਕਰਨਾ ਨਗਰ ਕੌਂਸਲ ਦੇ ਅਧਿਕਾਰੀਆਂ ਦਾ ਕੰਮ ਨਹੀਂ ਹੈ। ਤੇ ਤੇ ਹੁਣ ਤੁਸੀਂ ਦੇਖ ਸਕਦੇ ਹੋ ਕਿ ਇਹ ਇਹ ਰੋਡ ਬਣਾਇਆ ਜਾ ਰਿਹਾ ਜੋ ਨਗਰ ਜੋ ਕਿ ਜੋ ਨਾਲਾ ਹੈ ਇਹ ਨਾਲਾ ਬਿਲਕੁਲ ਇਸੇ ਤਰ੍ਹਾਂ ਹੈ। ਇਹਦੀ ਕੋਈ ਸਮਾਈ ਨਹੀਂ ਕਰਾਈ ਗਈ ਕਿਉਂਕਿ ਇਹਨਾਂ ਦਾ ਬੋਟ ਬੈਂਕ ਨੇ ਵੱਡੇ ਵੱਡੇ ਥਿਲੇ ਬਣਾਏ ਹੋਏ ਨੇ ਉਹਨਾਂ ਨੇ ਫਈ ਉਸੇ ਅੱਗੇ ਜਾ ਕੇ ਦੁਕਾਨਾਂ ਨੇ ਤੁਸੀਂ ਦੇਖ ਸਕਦੇ ਹੋ ਕਿ ਨਾਲ ਨਾਲ ਤੁਹਾਨੂੰ ਲਗਾਉਣ ਦੀ ਕੋਸ਼ਿਸ਼ ਕਰਨਗੇ ਸੋ ਨਗਰ ਕਾਉਂਸਲ ਦੇ ਅਧਿਕਾਰੀਆਂ ਨੂੰ ਚਾਹੀਦਾ ਹੈ ਕਿ ਉਹ ਨਿਰਪੱਖਤਾ ਦੇ ਨਾਲ ਇਮਾਨਦਾਰੀ ਦੇ ਨਾਲ ਡੈਡੀਕੇਸ਼ਨ ਦੇ ਨਾਲ ਡਿਵੋਸ਼ਨ ਦੇ ਨਾਲ ਜੋ ਲੋਕ ਨੇ ਹਲਕੇ ਦੇ ਇਹਨਾਂ ਦੀ ਭਲਾਈ ਵਾਸਤੇ ਕੰਮ ਕਰਨ ਨਾ ਕਿ ਸਿਰਫ ਆਪਣੀ ਜੋ ਜੁੰਝ ਹਰੀ ਕਰਨ ਦੇ ਲਈ ਜੋਹਦੀ ਕਰਕੇ ਇੱਕ ਧਿਰ ਬਣ ਕੇ ਕੰਮ ਕਰਨ ਉਹਨਾਂ ਨੂੰ ਸਾਰੇ ਲੋਕਾਂ ਦਾ ਧਿਆਨ ਰੱਖਣਾ ਚਾਹੀਦਾ ਤੇ ਅਸੀਂ ਵੀ ਅਪੀਲ ਕਰਦੇ ਆ ਨਗਰ ਕੌਂਸਲ ਦੇ ਅਧਿਕਾਰੀਆਂ ਨੂੰ ਅਪੀਲ ਕਰਦੇ ਆ ਨਗਰ ਕੌਂਸਲ ਦੇ ਪ੍ਰਧਾਨ ਨੂੰ ਅਪੀਲ ਕਰਦੇ ਆ ਕਾਰਜ ਸਾਧਕ ਅਫਸਰ ਨੂੰ ਅਪੀਲ ਕਰਦੇ ਆ ਕਿ ਇਸ ਨਾਲੇ ਦੀ ਸਪਾਈ ਸਪਹਿਲ ਦੇ ਆਧਾਰ ਤੇ ਕਰਾਈ ਜਾਵੇ ਤਾਂ ਕਿ ਜੋ ਨਾਲ ਲੱਗਦੇ ਮਹੱਲੇ ਨੇ ਉਹਨਾਂ ਦਾ ਪਾਣੀ ਉਸਦੇ ਪਾਣੀ ਦਾ ਸਹੀ ਤਰੀਕੇ ਨਾਲ ਨਿਕਾਸ ਹੋ ਸਕੇ ਤੇ ਇਸ ਰੋਡ ਉਪਰ ਖੜਨ ਵਾਲਾ ਪਾਣੀ ਆ ਜੋ ਉਹ ਉਸਦੀ ਨਿਕਾਸੀ ਦਾ ਪ੍ਰਬੰਧ ਇਸ ਨਾਲੇ ਵਿੱਚ ਹੋ ਸਕੇ ਹਾਂਜੀ ਭਰਾ ਜੀ ਕਿੰਨਾ ਤੁਹਾਡਾ ਮੇਰਾ ਨਾਮ ਸ਼ੁਭਮ ਹੈ ਸ਼ੁਭਮ ਜਿਸ ਤਰ੍ਹਾਂ ਕਿ ਤੁਹਾਡੀ ਇੱਥੇ ਦੁਕਾਨ ਹੈ ਦੁਕਾਨ ਦੇ ਅੱਗੇ ਇੱਕ ਨਾਲਾ ਅੱਗੇ ਜਾ ਕੇ ਇਹ ਨਾਲਾ ਲੋਕਾਂ ਨੇ ਬੰਦ ਕਰ ਲਿਆ ਲੋਕਾਂ ਨੇ ਵੱਡੇ ਵੱਡੀਆਂ ਥੜੀਆਂ ਬਣਾ ਕੇ ਉਹ ਨਾਲਾ ਬਿਲਕੁਲ ਬੰਦ ਕੀਤਾ ਹੋਇਆ ਹੈ ਤੇ ਜਿਸ ਕਰਕੇ ਜੋ ਮਹੱਲੇ ਦੇ ਪਾਣੀ ਇੱਥੇ ਉਹ ਗਲੀਆਂ ਵਿੱਚ ਖੜਦਾ ਤੇ ਤੁਹਾਡੇ ਇੱਥੇ ਰੋਡ ਤੇ ਵੀ ਖੜਦਾ ਰੋਲ ਬਣ ਰਹੀ ਹੈ ਵਧੀਆ ਗੱਲ ਹੈ ਕੀ ਕਹੋਗੇ ਇਸ ਮਸਲੇ ਦੇ ਉੱਪਰ ਇਹੀ ਕਹਾਂਗੇ ਜੀ ਜਿਵੇਂ ਰੋਡ ਹੁਣ ਬਣ ਰਿਹਾ ਪਹਿਲਾਂ ਤਾਂ ਕੌਂਸਲਰ ਨਗਰ ਕੌਂਸਲਰ ਸਾਹਿਬ ਬਹੁਤ ਬਹੁਤ ਧੰਨਵਾਦ ਕਰਦੇ ਆਂ ਜੀ ਰੋਡ ਬਣਾ ਰਹੇ ਆ ਤੇ ਬਸ ਇਹੀ ਅਪੀਲ ਕਰੂੰਗਾ ਜੀ ਉਹਨਾਂ ਤੋਂ ਜੀ ਜਿਵੇਂ ਹੁਣ ਰੋਡ ਵੀ ਬਣ ਰਿਹਾ ਵੀ ਇਹਦੇ ਰੋਡ ਦੇ ਨਾਲ ਨਾਲ ਜੇ ਨਾਲੇ ਨਾਲਾ ਵੀ ਚੱਲਦਾ ਕਰ ਦਿੱਤਾ ਜਾਵੇ ਜਿਹੜੀ ਇਹ ਪ੍ਰੋਬਲਮ ਆਉਂਦੀ ਆ ਪਾਣੀ ਦੀ ਇਹ ਅੱਗੇ ਤੋਂ ਨਹੀਂ ਆਊਗਾ ਸ਼ਾਇਦ ਜਾਂ ਫਿਰ ਬਹੁਤ ਹੱਦ ਤੱਕ ਘਟ ਗਈ ਜੇ ਇਹ ਪਾਣੀ ਦੀ ਸਮੱਸਿਆ ਆ ਤਾਂ ਬਹੁਤ ਟਾਈਮ ਤੋਂ ਰਹੀ ਆ ਉਹਦੇ ਹੁਣ ਲਗਾਤਾਰ ਨਹੀਂ ਪਾਏ ਨੇ ਖਬਰ ਇਹ ਅਗਲੇ ਸਾਲ ਦੀ ਹੈ ਇਹ ਪਿੱਛੇ ਵਾਲੇ ਮਾਰਕੀਟ ਦਾ ਦਾ ਫਿਰ ਬੁਰਾ ਬੁਰਾ ਹਾਲ ਹੀ ਹੈ ਕਿ ਤਰੀਕੇ ਦਾ ਕੰਮ ਸਾਰੇ ਥਾਪੇ ਹੋ ਜਾਂਦੇ। ਸ਼ਮੂ ਜੀ ਸ਼ਮੂ ਜੀ ਇਹ ਸੜਕ ਬਣਦੇ ਨਾਲ ਇੱਥੇ ਪਾਣੀ ਖੜਨਾ ਬੰਦ ਹੋ ਜਾਊਗਾ। ਉਹ ਦੇਖੋ ਇੰਨਾ ਦਾ ਵੀ ਮਾੜਾ ਮੋਟਾ ਘਟ ਜਾਊਗਾ ਜੇ ਦਾ ਨਾਲਾ ਚੱਲਦਾ ਫਿਰ ਤਾਂ ਬਹੁਤ ਜਿਆਦਾ ਬੈਟਰ ਹੋ ਜਾਊਗਾ। ਅਸਲੀ ਸਮੱਸਿਆ ਮਤਲਬ ਨਾਲਾ ਤੇ ਰੋਡ ਤਾਂ ਚਲੋ ਠੀਕ ਹੈ। ਕੁੱਟੀ ਵੀ ਚੱਲੀ ਜਾਂਦੀ ਸੀਗੀ। ਪਰ ਅਗਰ ਨਾਲਾ ਸਾਫ਼ ਨਹੀਂ ਹੁੰਦਾ ਤਾਂ ਪਾਣੀ ਇੱਥੇ ਬਾਦਸਤੂਰ ਖੜੂਗਾ। ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਬਿਲਕੁਲ ਬਿਲਕੁਲ। ਕੀ ਵੀਰ ਕਰੋਗੇ? ਬਸ ਇਹ ਅਸੀਂ ਰਿਕੁਐਸਟ ਹੀ ਕਰਾਂਗੇ ਨਗਰਪਾਲਿਕਾ ਜੀ ਤੇ ਇਹ ਇੰਨਾ ਤੁਸੀਂ ਕਰ ਰਹੇ ਹੋ ਸੜਕ ਬਣਾ ਰਹੇ ਹੋ ਕਿ ਜੇ ਨਾਲੇ ਦੇ ਉੱਤੇ ਵੀ ਥੋੜਾ ਜਿਹਾ ਧਿਆਨ ਦਿੱਤਾ ਜਾਵੇ ਤਾਂ ਪਹੁੰਚ ਵਧੀਆ ਹੋ ਜੇ ਤਾਂ ਬਾਕੀ ਦੁਕਾਨਾਂ ਦਾ ਜਿਹੜੇ ਬੈਕ ਐਂਡ ਮਾਰਕੀਟ ਆ ਇਹ ਵੀ ਜਾਣੇ ਸਾਰੇ ਦੀ ਨਿਗਾਹ ਆ ਗਈ ਜੀ ਮੇਨ ਬਾਜ਼ਾਰ ਸਾਰੇ ਨੂੰ ਪਤਾ ਪਰ ਬੈਕ ਐਂਡ ਮਾਰਕੀਟ ਬਾਰੇ ਬਹੁਤ ਘੱਟ ਪਤਾ ਕਾਰਨ ਨਹੀਂ ਪਤਾ ਕਿ ਮਕੈਨੀਕਲ ਦੇ ਪਰ ਪਾਣੀ ਕੱਢਣ ਦੀ ਸਮੱਸਿਆ ਕਰਕੇ ਬਹੁਤ ਇੱਕਦਮ ਸਾਹਮਣਾ ਕਰਨਾ ਪੈਂਦਾ ਆਮ ਛੋਟੀਆਂ ਦੁਕਾਨਾਂ ਨੇ ਉਹਨਾਂ ਨੂੰ ਮਤਲਬ ਸੜਕ ਬਣਦੇ ਨਾਲ ਪਾਣੀ ਕੱਢਣ ਦੀ ਸਮੱਸਿਆ ਦਾ ਕੋਈ ਹੱਲ ਨਹੀਂ ਹੋਣਾ ਜੀ हां इन्ना जत नहीं कह सकते पर जदे जे ਨਾਲੇ ਨਾਲੇ ਪੂਰੀ 19 ਦਾ ਫਰਕ ਪਊਗਾ 19 ਦਾ ਫਰਕ ਪੈ ਸਕਦਾ ਠੀਕ ਹੈ ਜੀ ਧੰਨਵਾਦ ਰਾਜੀ ਭਰਾ ਜੀ ਕਿੰਨਾ ਤੁਹਾਡਾ ਮੇਰਾ ਨਾ ਗੋਪਾਲ ਕ੍ਰਿਸ਼ਨ ਹੈ ਜੀ ਗੋਪਾਲ ਟੇਲਰ ਦੇ ਨਾਂ ਤੇ ਇਹਦਾ ਮਕਸਦ ਹੈ ਗੋਪਾਲ ਜੀ ਸਿੱਧੂ ਹਸਪਤਾਲ ਰੋਡ ਬਹੁਤ ਲੰਮੇ ਸਮੇਂ ਬਾਅਦ ਇਹ ਬਣਾਇਆ ਜਾ ਰਿਹਾ ਤੇ ਟੇਲਾਂ ਲਾਈਆਂ ਜਾ ਰਹੀਆਂ ਨੇ ਬਹੁਤ ਵਧੀਆ ਗੱਲ ਹੈ ਦੂਸਰੇ ਪਾਸੇ ਇਧਰ ਇੱਕ ਨਾਲਾ ਉਹ ਨਾਲਾ ਬੰਦ ਹੋ ਚੁੱਕਿਆ ਜਿਹੜਾ ਇਸ ਰੋਡ ਦੇ ਪਾਣੀ ਨੂੰ ਖਿੱਚਦਾ ਸੀ ਨਾਲ ਜੋ ਮਹਦਿਆਂ ਦਾ ਪਾਣੀ ਆ ਉਹ ਵੀ ਖਿੱਚਦਾ ਸੀਗਾ ਉਹ ਨਾਲਾ ਲੋਕਾਂ ਨੇ ਇੱਟਾਂ ਲਾ ਕੇ ਬੰਦ ਕੀਤਾ ਹੋਇਆ ਉਸ ਬਾਰੇ ਕੀ ਕਹੋਗੇ ਮੇਰੇ ਬਾਰੇ ਇਹੀ ਹੈ ਵੀ ਇਹ ਕਮੇਟੀ ਨੂੰ ਨਾਲਾ ਪਹਿਲਾਂ ਸਾਫ਼ ਕਰਾਉਣਾ ਚਾਹੀਦਾ ਸੀਗਾ ਨਾਲੇ ਸਫਾਈ ਕਰਾ ਕੇ ਪ੍ਰੋਪਰ ਇਹ ਇਹ ਕਹਾ ਦਾ ਕੰਮ ਕਰਦੇ ਤਾਂ ਵਧੀਆ ਰਹਿੰਦਾ ਹੂੰ ਤੇ ਹੁਣ ਵੀ ਕੋਈ ਬਿਗੜਿਆ ਨਹੀਂ ਹੁਣ ਵੀ ਨਾਲੇ ਦੀ ਸਫਾਈ ਕਰਾਤੀ ਜਾਵੇ ਤੇ ਚੰਗੀ ਰਹੇ ਤਾਂ ਆਪ ਕੋ ਵਧੀਆ ਪਾਣੀ ਦੀ ਨਕਾਸੀ ਹੋਵੇ ਹੂੰ ਦੇਖੋ ਨਾਲਾ ਹੀ ਬੰਦ ਕਰਤਾ ਜੀ ਹੁਣ ਨਾਲੇ ਲੋਕਾਂ ਦੇ ਘਰਾਂ ਦਾ ਪਾਣੀ ਕਿੱਥੇ ਜਾਊਗਾ ਜਾਂ ਸੜਕ ਤੇ ਆਊਗਾ ਗਲੀਆਂ 'ਚ ਖੜੂਗਾ ਤੇ ਨਾਲਾ ਬੰਦ ਕੀਤਾ ਹੈ ਉਧਰ ਨੂੰ ਕੋਈ ਧਿਆਨ ਨਹੀਂ ਆ ਕੀ ਗੱਲ ਕੀ ਹੈ ਇੰਨੀ ਨਹੀਂ ਮਤਲਬ ਨਗਰ ਕੌਂਸਲ ਨੂੰ ਹੋਣਾ ਚਾਹੀਦਾ ਹੂੰ ਮੈਂ ਤਾਂ ਕਮੇਟੀ ਵੀ ਕਈ ਵਾਰੀ ਲਿਖਾ ਕੇ ਆਇਆ ਹੈ ਤੇ ਸਾਡੇ ਭੱਲੇ ਦੀ ਵੀ ਸਫਾਈ ਹੋਣੀ ਚਾਹੀਦੀ ਆ ਕੋਈ ਸਾਫ਼ ਸਫਾਈ ਕਰਨਾ ਹੈ ਉਹਦਾ ਬਾਕੀ ਆ ਨਾਲੇ ਦੀ ਸਫਾਈ ਵਾਸਤੇ ਵੀ ਕਈ ਵਾਰੀ ਕਿਹਾ ਵੀ ਨਾਲੇ ਦੀ ਸਫਾਈ ਹੋ ਜੇ ਫਾਸਟ ਹੈਟਰ ਕੰਪਨੀ ਵਾਲਾ ਇਹ ਵੀ ਆਮਡੇ ਨਾਲ ਜੇ ਪੱਤਰਕਾਰ ਹੈ ਨਾਜ ਮਲੇ ਦਾ ਨਗਰ ਕੌਂਸਲ ਦੇ ਜੋ ਈਓ ਨੇ ਤੇ ਪ੍ਰਧਾਨ ਨੂੰ ਕੀ ਅਪੀਲ ਕਰੋਗੇ ਮੈਂ ਤਾਂ ਇਹ ਹੀ ਬੇਨਤੀ ਕਰੂੰਗਾ ਕਿ ਵੀ ਇਹ ਸਾਡੇ ਨਾਲੇ ਦੀ ਸਫਾਈ ਕਰਾ ਕੇ ਸ਼ਹਿਰ ਨੂੰ ਸਾਫ਼ ਸੁਥਰਾ ਬਣਾਉਣ ਦੇ ਵਿੱਚ ਵਧੀਆ ਯੋਗਦਾਨ ਪਾਉਣ ਵਧੀਆ ਕਰਨਾ ਧੰਨਵਾਦ ਨਾਲਾ ਬਣਿਆ ਹੋਇਆ ਉਹ ਨਾਲਾ ਵੀ ਲੋਕਾਂ ਨੇ ਬੰਦ ਕੀਤਾ ਪਿਆ ਕਿ ਉਹ ਨਾਲਾ ਖੁੱਲ ਜਵੇ ਜਿਹੜੇ ਨਾਲ ਲੱਗਦੇ ਮਹੱਲੇ ਨੇ ਉਹਨਾਂ ਦਾ ਪਾਣੀ ਹੈ ਜੋ ਗਲੀਆਂ ਦੇ ਖੜਾ ਪਾਣੀ ਵੀ ਨਿਕਲ ਜਵੇ ਉਹ ਨਾਲੇ ਦੀ ਸਫਾਈ ਵੀ ਨਹੀਂ ਹੋਈ ਉਦੀ ਵੀ ਮੰਕਰਦੇ ਹੋ ਕਿ ਉਦੀ ਵੀ ਸਫਾਈ ਕੀਤੀ ਜਾਵੇ ਨਾਲੇ ਦੀ ਕੋਈ ਸਾਨੂੰ ਇਨੀ ਨੌਲੇਜ ਤਾਂ ਹੁੰਦੇ ਨਹੀਂ ਇਹ ਐਂਟਾ ਹੈਗਾ ਮਜ਼ਦੂਰ ਬੰਦੇ ਹਾਂ ਸਾਫ਼ ਦੀ ਗੱਲ ਇਹ ਆ ਵੀ ਸਫਾਈ ਰਹੂਗੀ ਜਾਂ ਨਾਲੇ ਚੱਲਦੇ ਰਹਿਣਗੇ ਸੀਵਰ ਤਾਂ ਆਪਣੇ ਆਪ ਹੀ ਸਾਫ਼ ਕਰਦਾ ਵੀ ਜੋ ਲੋਕ ਨਾਲੇ ਬੰਦ ਕਰਦੇ ਨੇ ਇਹ ਗਲਤ ਕੰਮ ਕਰਦੇ ਨੇ ਨਹੀਂ ਇਹਦੇ ਬਾਰੇ ਆਪਾਂ ਕੁਝ ਨਹੀਂ ਕਹਿ ਸਕਦੇ ਨਹੀਂ ਨਹੀਂ ਜੋ ਨਾਲੀਆਂ ਪਾਣੀ ਵਾਸਤੇ ਹੁੰਦੀਆਂ ਨੇ ਸੜਕਾਂ ਚੱਲਣ ਵਾਸਤੇ ਹੁੰਦੀਆਂ ਨੇ ਜੇ ਉਹ ਸੜਕਾਂ ਲੋਕ ਬੰਦ ਕਰ ਦੇਣਗੇ ਇਹ ਨਾਲੇ ਬੰਦ ਕਰ ਦੇਣਗੇ ਫਿਰ ਪਾਣੀ ਲੋਕਾਂ ਦੇ ਘਰਾਂ ਮਹੱਲਾਂ 'ਚ ਖੜੂਗਾ ਕੋਈ ਚੰਗੀ ਗੱਲ ਹੈ ਕਮਾੜੀ ਗੱਲ ਹੈ ਇਹ ਤਾਂ ਜਿੰਮੇਵਾਰੀ ਦਾ ਸਾਨੂੰ ਆਪਣੇ ਆਪ ਨੂੰ ਵੀ ਸਮਝਣੀ ਪੈਣੀ ਸਾਰਿਆਂ ਨੂੰ ਬਿਲਕੁਲ ਜੀ ਹੁਣ ਊੜਾ ਕਚਰਾ ਵੀ ਦੇਖਦੇ ਆਂ ਹਰੇਕ ਨੂੰ ਦੇਖਦੇ ਆਂ ਅਗਲਾ ਕੇਲੇ ਦਾਾਂ ਛਿਲਕੇ ਸਿਰ ਹੁੰਦਾ ਕੋਈ ਚੀਜ਼ ਵਗੈਰਾ ਖਾਂਦਾ ਲਫਾਫੇ ਇਦਾਂ ਫੇਰ ਹੁੰਦਾ ਜਿੰਮੇਵਾਰੀ ਸਾਡੀ ਸਾਰਿਆਂ ਦੀ ਬਣਦੀ ਬਿਲਕੁਲ ਬਹੁਤ ਸਿਆਣੀ ਹੈ ਕਮੇਟੀ ਦੀ ਨਹੀਂ ਹੀ ਬਈ ਕੱਲੇ ਕਮੇਟੀ ਦੀ ਜਿੰਮੇਵਾਰੀ ਬਣਦੀ ਆ ਹਰ ਇੱਕ ਬੰਦੇ ਨੂੰ ਆਪਣੀ ਜਿੰਮੇਵਾਰੀ ਆਪ ਸਮਝਣੀ ਪੈਂਦੀ ਨਹੀਂ ਤਾਂ ਸਾਹਮਣੇ ਮਹੱਲਾ ਹੈ ਇਸ ਮਹੱਲੇ ਦਾ ਜੋ ਪਾਣੀ ਹੈ ਉਹ ਪਾਣੀ ਇੱਥੇ ਨਾਲ ਇੱਕ ਨਾਲਾ ਬਣਿਆ ਹੋਇਆ ਉਸ ਨਾਲੇ ਵਿੱਚ ਪੈਂਦਾ ਤੇ ਇਹ ਨਾਲਾ ਬੰਦ ਹੋ ਚੁੱਕਿਆ ਜਿਸ ਕਰਕੇ ਉਹ ਪਾਣੀ ਇਸ ਰੋਡ ਦੇ ਉੱਪਰ ਖੜਦਾ ਕਈ ਕਈ ਦਿਨ ਖੜਦਾ ਸਾਡੇ ਦੁਕਾਨਦਾਰ ਵੀਰ ਨੇ ਇਹਨਾਂ ਦੀ ਦੁਕਾਨਦਾਰੀ ਬਿਲਕੁਲ ਠੱਪ ਹੋ ਜਾਂਦੀ ਆ ਆਮ ਘਰਾਂ ਦੇ ਪਰਿਵਾਰ ਆਮ ਪਰਿਵਾਰਾਂ ਦੇ ਲੜਕੇ ਨੇ ਹੈਂਡ ਟੂ ਮਾਉਥ ਨੇ ਕਰਕੇ ਖਾਣ ਵਾਲੇ ਜੋ ਸਾਡੇ ਵੀਰ ਨੇ ਦੁਕਾਨਦਾਰ ਇਹਨਾਂ ਨੂੰ ਬੜੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਤੇ ਬਾਕੀ ਤਾਂ ਨਾ ਗਲਬਤ ਕਰਦੇ ਆ ਭਰਾ ਜੀ ਕਿੰਨਾ ਜੀ ਤੁਹਾਡਾ ਮੇਰਾ ਨਾਮ ਕੁਲਵਿੰਦਰ ਸੰਧੂ ਕੁਲਵਿੰਦਰ ਜੀ ਇਹ ਨਾਲਾ ਬਣਿਆ ਹੋਇਆ ਇਹ ਸਾਹਮਣੇ ਨਾਲਾ ਬਣਿਆ ਹੋਇਆ ਇਹ ਨਾਲਾ ਅੱਗੇ ਜਾ ਕੇ ਬੰਦ ਕਰਤਾ ਇਸ ਮਹੱਲੇ ਦਾ ਪਾਣੀ ਵੀ ਇਸ ਨਾਲੇ ਰਹੀਂ ਜਾਂਦਾ ਤੇ ਇਸ ਰੋਡ ਦਾ ਵੀ ਪਾਣੀ ਜਾਂਦਾ ਤੇ ਤੁਹਾਡੇ ਇੱਥੇ ਪਾਣੀ ਖੜ ਜਾਂਦਾ ਮੈਂ ਦੇਖਿਆ ਬਹੁਤ ਬੁਰਾ ਹਾਲ ਹੋ ਜਾਂਦਾ ਤੇ ਕੀ ਕਹੋਗੇ ਵੀ ਇਹ ਨਾਲਾ ਬਣਨਾ ਚਾਹੀਦਾ ਕੀ ਤੁਹਾਡੇ ਕੀ ਵਿਚਾਰ ਕੀ ਨੇ ਨਾਲੇ ਦੀ ਸਫਾਈ ਹੋਣੀ ਜ਼ਰੂਰੀ ਹੈ ਹਮ ਸਫਾਈ ਨਾ ਹੋਣ ਕਰਕੇ ਇਹ ਚ ਗਾਦ ਭਰੀ ਹੋਈ ਆ ਠੀਕ ਹੈ ਉਹਦੇ ਕਰਕੇ ਪਾਣੀ ਦਾ ਨਿਕਾਸ ਕੋਈ ਨਹੀਂ ਆਉਂਦਾ ਇਹ ਅੱਗੇ ਮੈਨੂੰ ਪਤਾ ਲੱਗਿਆ ਵੀ ਇਹ ਅੱਗੇ ਇਸ ਨਾਲੇ ਦੀ ਸਫਾਈ ਹਰ ਸਾਲ ਹੁੰਦੀ ਸੀਗੀ ਤੇ ਲੋਕਾਂ ਨੇ ਇਹ ਤੇ ਥੜੀਆਂ ਬਣਾ ਕੇ ਤੇ ਪੱਕੇ ਕਬਜ਼ੇ ਕੱਲੇ ਨਾਲਾ ਬੰਦ ਕਰ ਲਿਆ ਵੀ ਚੰਗੀ ਗੱਲ ਕਹੀ ਜਾ ਸਕਦੀ ਆ ਚੰਗੀ ਗੱਲ ਤਾਂ ਨਹੀਂ ਹੈਗੀ ਨਾ ਨਾਲਾ ਬੰਦ ਕਰਨਾ ਸਾਫ ਕਰਾ ਕੇ ਫਿਰ ਆਪਣਾ ਉਹ ਸਮਝਦਾਰੀ ਵਰਤ ਸਕਦੇ ਨੇ ਲੋਕ ਨਾਲਾ ਬੰਦ ਕਰਨਾ ਰਸਤਾ ਬੰਦ ਕਰਨਾ ਇਹ ਬਹੁਤ ਹੀ ਮਾੜੀ ਗੱਲ ਸਮਝੀ ਜਾਂਦੀ ਆ ਨਾਲੇ ਦੀ ਸਫਾਈ ਹੋਣੀ ਚਾਹੀਦੀ ਆ ਸਫਾਈ ਹੋਣੀ ਜ਼ਰੂਰੀ ਆ ਬਾਕੀ ਜੋ ਉੱਥੇ ਖੜਾ ਪਾਣੀ ਆ ਉਸ ਤੋਂ ਨਿਜਾਦ ਪਾਈ ਜਾ ਸਕੇ ਕੀ ਮੰਗ ਕਰਦੇ ਆ ਪ੍ਰਧਾਨ ਨਗਰ ਕੌਂਸਲ ਦੇ ਪ੍ਰਧਾਨ ਤੋਂ ਮੰਗਾਈ ਵੀ ਜਿਹੜਾ ਇਹ ਨਾਲਾ ਵਾ ਇਹਨੂੰ ਸਾਫ਼ ਕਰਾਇਆ ਜਾਏ ਪੂਰਨ ਤੌਰ ਤੇ ਤਾਂ ਜੋ ਕਿ ਇਹਦਾ ਪਾਣੀ ਦਾ ਨਿਕਾਸ ਜਲਦ ਤੋਂ ਜਲਦ ਹੋ ਸਕੇ ਧੰਨਵਾਦ